ਰਾਜਾ ਬੜਾ ਗੁੱਸੇ 'ਚ ਆਇਆ ਵੀ ਵਜ਼ੀਰ ਨੇ ਬੜੀ ਗੁਸਤਾਖੀ ਕੀਤੀ ਹੈ, ਮੈਨੂੰ ਮੇਰੀ ਉਂਗਲ ਕੱਟੀ ਗਈ ਤੇ ਅੱਗੋਂ ਮੈਨੂੰ ਹੋਰ ਕਈ ਤਰ੍ਹਾਂ ਦੀਆਂ ਗੱਲਾਂ ਕਹਿ ਰਿਹਾ ਤੇ ਨਾਲੇ ਇਹਨੂੰ ਬੜਾ ਚਾਅ ਚੜ੍ਹਿਆ ਵੀ ਮੇਰੀ ਉਂਗਲ ਵੱਢੀ ਗਈ ਹੈ। ਵਾਪਸ ਆਏ ਤੇ ਰਾਜੇ ਨੇ ਨਾ ਉਸ ਆਪਣੇ ਵਜ਼ੀਰ ਨੂੰ ਕੈਦਖਾਨੇ 'ਚ ਸੁੱਟ ਦਿੱਤਾ ਬਈ ਇਹ ਤੇ ਮੇਰਾ ਬੁਰਾ ਮੰਗਦਾ ਹੈ, ਇਹ ਮੇਰਾ ਭਲਾ ਨਹੀਂ ਮੰਗਦਾ, ਇਹ ਮੇਰੀ ਉਂਗਲ ਵੱਢੀ ਗਈ ਤੇ ਮੇਰੇ ਤੇ ਸਗੋਂ ਖੁਸ਼ ਹੋਇਆ। ਕੁਝ ਕੁ ਸਾਲ ਦਾ ਸਮਾਂ ਲੰਘਿਆ। ਇੱਕ ਦਿਨ ਰਾਜਾ ਫਿਰ ਜੰਗਲ 'ਚ ਸ਼ਿਕਾਰ ਖੇਡਣ ਵਾਸਤੇ ਗਿਆ। ਨਾਲ ਇਹਦੇ ਸੈਨਿਕ ਵੀ ਸਨ ਔਰ ਅੱਗੇ ਇੱਕ ਹਿਰਨ ਦਾ ਪਿੱਛਾ ਕਰਦਿਆਂ ਕਰਦਿਆਂ ਰਾਜਾ ਘੋੜੇ ਤੇ ਹੈ ਤੇ ਆਪਣੇ ਨਾਲ ਦੇ ਸੈਨਿਕਾਂ ਨਾਲੋਂ ਦੂਰ ਅੱਗੇ ਜੰਗਲ 'ਚ ਚਲਿਆ ਗਿਆ। ਆਪਣੇ ਸੈਨਿਕਾਂ ਨਾਲੋਂ ਵਿਛੜ ਗਿਆ, ਅੱਗੇ ਦੂਰ ਚਲਾ ਗਿਆ, ਰਾਹ ਭਟਕ ਗਿਆ ਔਰ ਅੱਗੇ ਜਾਂਦਿਆਂ ਜਾਂਦਿਆਂ ਇੱਕ ਜੰਗਲ ਵਿੱਚ ਰਹਿਣ ਵਾਲੇ ਕਬੀਲੇ ਨੇ ਇਹਨੂੰ ਪਕੜ ਲਿਆ। ਜੰਗਲ ਉਸ ਜੰਗਲ ਵਿੱਚ।